ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਆਸਾ ਮਹੱਲਾ ਤੀਜਾ।
ਆਸਾ ਮਹੱਲਾ ਤੀਜਾ।
ਪੰਚ ਪਦੇ।
ਪੰਚ ਪਦੇ।
ਸ਼ਬਦ ਮਰੈ ਤਿਸ ਸਦਾ ਆਨੰਦ।
ਸ਼ਬਦ ਮਰੈ ਤਿਸ ਸਦਾ ਆਨੰਦ।
ਸਤਿਗੁਰ ਭੇਟੇ ਗੁਰ ਗੋਬਿੰਦ।
ਸਤਿਗੁਰ ਭੇਟੇ ਗੁਰ ਗੋਬਿੰਦ।
ਨਾ ਫਿਰ ਮਰੈ ਨਾ ਆਵੈ ਜਾਏ।
ਨਾ ਫਿਰ ਮਰੈ ਨਾ ਆਵੈ ਜਾਏ।
ਪੂਰੇ ਗੁਰ ਤੇ ਸਾਚ ਸਮਾਏ।
ਪੂਰੇ ਗੁਰ ਤੇ ਸਾਚ ਸਮਾਏ।
ਜਿਨ ਕੋ ਨਾਮ ਲਿਖਿਆ ਧੁਰ ਲੇਖ।
ਜਿਨ ਕੋ ਨਾਮ ਲਿਖਿਆ ਧੁਰ ਲੇਖ।
ਤੇ ਅਨਦਿਨ ਨਾਮ ਸਦਾ ਧਿਆਵਹਿ।
ਤੇ ਅਨਦਿਨ ਨਾਮ ਸਦਾ ਧਿਆਵਹਿ।
ਗੁਰ ਪੂਰੇ ਤੇ ਭਗਤ ਵਿਸੇਖ।
ਗੁਰ ਪੂਰੇ ਤੇ ਭਗਤ ਵਿਸੇਖ।
ਰਹਾਉ।
ਰਹਾਉ।
ਜਿਨ ਕੋ ਹਰ ਪ੍ਰਭ ਲਏ ਮਿਲਾਏ।
ਜਿਨ ਕੋ ਹਰ ਪ੍ਰਭ ਲਏ ਮਿਲਾਏ।
ਤਿਨ ਕੀ ਗਹਿਣ ਗਤ ਕਹੀ ਨ ਜਾਏ।
ਤਿਨ ਕੀ ਗਹਿਣ ਗਤ ਕਹੀ ਨ ਜਾਏ।
ਪੂਰੈ ਸਤਿਗੁਰ ਦਿੱਤੀ ਵਡਿਆਈ।
ਪੂਰੇ ਸਤਿਗੁਰ ਦਿੱਤੀ ਵਡਿਆਈ।
ਊਤਮ ਪਦਵੀ ਹਰ ਨਾਮ ਸਮਾਈ।
ਉਤਮ ਪਦਵੀ ਹਰ ਨਾਮ ਸਮਾਈ।
ਜੋ ਕਿਛ ਕਰੇ ਸੋ ਆਪੇ ਆਪ।
ਜੋ ਕਿਛ ਕਰੇ ਸੋ ਆਪੇ ਆਪ।
ਏਕ ਘੜੀ ਮਹਿ ਥਾਪ ਉਥਾਪ।
ਏਕ ਘੜੀ ਮਹਿ ਥਾਪ ਉਥਾਪ।
ਕਹਿ ਕਹਿ ਕਹਿਣਾ ਆਖ ਸੁਨਾਏ।
ਕਹਿ ਕਹਿ ਕਹਿਣਾ ਆਖ ਸੁਣਾਏ।
ਜੇ ਸੋ ਘਾਲੇ ਥਾਏ ਨ ਪਾਏ।
ਜੇ ਸੋ ਘਾਲੇ ਥਾਏ ਨ ਪਾਏ।
ਜਿਨ ਕੈ ਪੋਤੈ ਪੁੰਨ ਤਿਨਾ ਗੁਰੂ ਮਿਲਾਏ।
ਜਿਨ ਕੈ ਪੋਤੈ ਪੁੰਨ ਤਿਨਾ ਗੁਰੂ ਮਿਲਾਏ।
ਸਚ ਬਾਣੀ ਗੁਰ ਸ਼ਬਦ ਸੁਨਾਏ।
ਸਚ ਬਾਣੀ ਗੁਰ ਸ਼ਬਦ ਸੁਣਾਏ।
ਜਹਾਂ ਸ਼ਬਦ ਵਸੈ ਤਹਾਂ ਦੁਖ ਜਾਏ।
ਜਹਾਂ ਸ਼ਬਦ ਵਸੈ ਤਹਾਂ ਦੁਖ ਜਾਏ।
ਗਿਆਨ ਰਤਨ ਸਾਚੈ ਸਹਿਜ ਸਮਾਏ।
ਗਿਆਨ ਰਤਨ ਸਾਚੈ ਸਹਿਜ ਸਮਾਏ।
ਨਾਵੈ ਜੀਵਡ ਹੋਰ ਧਨ ਨਾਹੀ ਕੋਏ।
ਨਾਵੈ ਜੇਵਡ ਹੋਰ ਧਨ ਨਾਹੀ ਕੋਏ।
ਜਿਸਨੋ ਬਖਸੇ ਸਾਚਾ ਸੋਏ।
ਜਿਸਨੋ ਬਖਸ਼ੇ ਸਾਚਾ ਸੋਏ।
ਪੂਰੈ ਸ਼ਬਦ ਮਨ ਵਸਾਏ।
ਪੂਰੇ ਸ਼ਬਦ ਮਨ ਵਸਾਏ।
ਨਾਨਕ ਨਾਮ ਰਤੇ ਸੁਖ ਪਾਏ।
ਨਾਨਕ ਨਾਮ ਰਤੇ ਸੁਖ ਪਾਏ।
ਆਸਾ ਮਹੱਲਾ ਤੀਜਾ।
ਆਸਾ ਮਹੱਲਾ ਤੀਜਾ।
ਨਿਰਤ ਕਰੇ ਬਹੁ ਵਾਜੇ ਵਜਾਏ।
ਨਿਰਤ ਕਰੇ ਬਹੁ ਵਾਜੇ ਵਜਾਏ।
ਇਹੋ ਮਨ ਅੰਧਾ ਬੋਲਾ ਹੈ ਕਿਸ ਆਖ ਸੁਨਾਏ।
ਇਹ ਮਨ ਅੰਧਾ ਬੋਲਾ ਹੈ ਕਿਸ ਆਖ ਸੁਣਾਏ।
ਅੰਤਰ ਲੋਭ ਭਰਮ ਅਨਲ ਵਾਓ।
ਅੰਤਰ ਲੋਭ ਭਰਮ ਅਨਲ ਵਾਓ।
ਦੀਵਾ ਬਲੈ ਨ ਸੋਝੀ ਪਾਏ।
ਦੀਵਾ ਬਲੈ ਨ ਸੋਝੀ ਪਾਏ।
ਗੁਰਮੁਖ ਭਗਤ ਘਟ ਚਾਨਣ ਹੋਏ।
ਗੁਰਮੁਖ ਭਗਤ ਘਟ ਚਾਨਣ ਹੋਏ।
ਆਪ ਪਛਾਣ ਮਿਲੈ ਪ੍ਰਭ ਸੋਏ।
ਆਪ ਪਛਾਣ ਮਿਲੈ ਪ੍ਰਭ ਸੋਏ।
ਰਹਾਉ।
ਰਹਾਉ।
ਗੁਰਮੁਖ ਨਿਰਤ ਹਰ ਲਾਗੈ ਭਾਉ।
ਗੁਰਮੁਖ ਨਿਰਤ ਹਰ ਭਾਉ।
ਪੂਰੇ ਤਾਲ ਵਿੱਚੋਂ ਆਪ ਗਵਾਏ।
ਪੂਰੇ ਤਾਲ ਵਿੱਚੋਂ ਆਪ ਗਵਾਏ।
ਮੇਰਾ ਪ੍ਰਭ ਸਾਚਾ ਆਪੇ ਜਾਣ।
ਮੇਰਾ ਪ੍ਰਭ ਸਾਚਾ ਆਪੇ ਜਾਣ।
ਗੁਰ ਕੈ ਸ਼ਬਦ ਅੰਤਰ ਬ੍ਰਹਮ ਪਛਾਨ।
ਗੁਰ ਕੈ ਸ਼ਬਦ ਅੰਤਰ ਬ੍ਰਹਮ ਪਛਾਣ।
ਗੁਰਮੁਖ ਭਗਤ ਅੰਤਰ ਪ੍ਰੀਤ ਪਿਆਰ।
ਗੁਰਮੁਖ ਭਗਤ ਅੰਤਰ ਪ੍ਰੀਤ ਪਿਆਰ।
ਗੁਰ ਕਾ ਸ਼ਬਦ ਸਹਿਜ ਵਿਚਾਰ।
ਗੁਰ ਕਾ ਸ਼ਬਦ ਸਹਿਜ ਵਿਚਾਰ।
ਗੁਰਮੁਖ ਭਗਤ ਜੁਗਤ ਸਚ ਸੋਏ।
ਗੁਰਮੁਖ ਭਗਤ ਜੁਗਤ ਸਚ ਸੋਏ।
ਪਾਖੰਡ ਭਗਤ ਨਿਰਤ ਦੁਖ ਹੋਏ।
ਪਾਖੰਡ ਭਗਤ ਨਿਰਤ ਦੁਖ ਹੋਏ।
ਏਹਾ ਭਗਤ ਜਨ ਜੀਵਤ ਮਰੈ।
ਏਹਾ ਭਗਤ ਜਨ ਜੀਵਤ ਮਰੈ।
ਗੁਰ ਪ੍ਰਸਾਦੀ ਭਵਜਲ ਤਰੈ।
ਗੁਰ ਪ੍ਰਸਾਦੀ ਭਵਜਲ ਤਰੈ।
ਗੁਰ ਪ੍ਰਸਾਦੀ ਭਵਜਲ ਤਰੈ।
ਗੁਰ ਪ੍ਰਸਾਦੀ ਭਵਜਲ ਤਰੈ।
ਗੁਰ ਕੈ ਬਚਨ ਭਗਤ ਥਾਇ ਪਾਏ।
ਗੁਰ ਕੈ ਬਚਨ ਭਗਤ ਥਾਇ ਪਾਏ।
ਹਰ ਜੀਉ ਆਪ ਵਸੈ ਮਨ ਆਏ।
ਹਰ ਜੀਉ ਆਪ ਵਸੈ ਮਨ ਆਏ।
ਹਰ ਕਿਰਪਾ ਕਰੇ ਸਤਿਗੁਰੂ ਮਿਲਾਏ।
ਹਰ ਕਿਰਪਾ ਕਰੇ ਸਤਿਗੁਰੂ ਮਿਲਾਏ।
ਨਿਹਚਲ ਭਗਤ ਹਰ ਸਿਉ ਚਿਤ ਲਾਏ।
ਨਿਹਚਲ ਭਗਤ ਹਰ ਸਿਉ ਚਿਤ ਲਾਏ।
ਭਗਤ ਰਤੇ ਤਿਨ ਸੱਚੀ ਸੋਏ।
ਭਗਤ ਰਤੇ ਤਿਨ ਸੱਚੀ ਸੋਏ।
ਨਾਨਕ ਨਾਮ ਰਤੇ ਸੁਖ ਹੋਏ।
ਨਾਨਕ ਨਾਮ ਰਤੇ ਸੁਖ ਹੋਏ।
ਆਸਾ ਘਰ ਅਠਵਾਂ।
ਆਸਾ ਘਰ ਅਠਵਾਂ।
ਕਾਫੀ ਮਹੱਲਾ ਤੀਜਾ।
ਕਾਫੀ। ਮਹਲਾ ਤੀਜਾ।
ਇੱਕ ਓੰਕਾਰ
ਇਕ ਓੰਕਾਰ
ਸਤਿਗੁਰ ਪ੍ਰਸਾਦ।
ਸਤਿਗੁਰ ਪ੍ਰਸਾਦ।
ਹਰ ਕੈ ਭਾਣੈ ਸਤਿਗੁਰ ਮਿਲੈ।
ਹਰ ਕੈ ਭਾਣੇ ਸਤਿਗੁਰ ਮਿਲੈ।
ਸੱਚ ਸੋਝੀ ਹੋਈ।
ਸੱਚ ਸੋਝੀ ਹੋਈ।
ਗੁਰ ਪ੍ਰਸਾਦੀ ਮਨ ਵਸੈ।
ਗੁਰ ਪ੍ਰਸਾਦੀ ਮਨ ਵਸੈ।
ਹਰ ਬੂਝੈ ਸੋਈ।
ਹਰ ਬੂਝੈ ਸੋਈ।
ਮੈਂ ਸਹੁ ਦਾਤਾ ਏਕ ਹੈ।
ਮੈਂ ਸੋ ਦਾਤਾ ਏਕ ਹੈ।
ਅਵਰ ਨਾਹੀ ਕੋਈ।
ਅਵਰ ਨਾਹੀ ਕੋਈ।
ਗੁਰ ਕਿਰਪਾ ਤੇ ਮਨ ਵਸੈ।
ਗੁਰ ਕਿਰਪਾ ਤੇ ਮਨ ਵਸੈ।
ਤਾ ਸਦਾ ਸੁਖ ਹੋਈ।
ਤਾ ਸਦਾ ਸੁਖ ਹੋਈ।
ਰਹਾਉ।
ਰਹਾਉ।
ਇਸ ਜੁਗ ਮਹਿ ਨਿਰਭਉ ਹਰ ਨਾਮ ਹੈ।
ਇਸ ਜੁਗ ਮੈਂ ਨਿਰਭਉ ਹਰ ਨਾਮ ਹੈ।
ਪਾਈਐ ਗੁਰ ਵਿਚਾਰ।
ਪਾਈਐ ਗੁਰ ਵਿਚਾਰ।
ਬਿਨ ਨਾਵੈ ਜਮ ਕੈ ਵਸ ਹੈ।
ਬਿਨ ਨਾਵੈ ਜਮ ਕੈ ਵਸ ਹੈ।
ਮਨਮੁਖ ਅੰਧ ਗਵਾਰ।
ਮਨਮੁਖ ਅੰਧ ਗਵਾਰ।
ਹਰ ਕੈ ਭਾਣੈ ਜਨ ਸੇਵਾ ਕਰੈ।
ਹਰ ਕੈ ਭਾਣੇ ਜਨ ਸੇਵਾ ਕਰੈ।
ਬੂਝੈ ਸੱਚ ਸੋਈ।
ਬੂਝੈ ਸੱਚ ਸੋਈ।
ਹਰ ਕੈ ਭਾਣੈ ਸਾਲਾਹੀਐ।
ਹਰ ਕੈ ਭਾਣੇ ਸਾਲਾਹੀਐ।
ਭਾਣੈ ਮੰਨਿਐ ਸੁਖ ਹੋਈ।
ਭਾਣੇ ਮੰਨਿਐ ਸੁਖ ਹੋਈ।
ਹਰਿ ਕੈ ਭਾਣੈ ਜਨਮ ਪਦਾਰਥ ਪਾਇਆ।
ਹਰ ਕੈ ਭਾਣੇ ਜਨਮ ਪਦਾਰਥ ਪਾਇਆ।
ਮਤ ਊਤਮ ਹੋਈ।
ਮਤ ਊਤਮ ਹੋਈ।
ਨਾਨਕ ਨਾਮ ਸਲਾਹੇ ਤੂੰ,
ਨਾਨਕ ਨਾਮ ਸਲਾਹੇ ਤੂੰ,
ਗੁਰਮੁਖ ਗਤ ਹੋਈ।
ਗੁਰਮੁਖ ਗਤ ਹੋਈ।
ਆਸਾ ਮਹੱਲਾ ਚੌਥਾ।
ਆਸਾ ਮਹਲਾ ਚੌਥਾ।
ਘਰ ਦੂਜਾ।
ਘਰ ਦੂਜਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਏਕ ਓੰਕਾਰ ਸਤਿਗੁਰ ਪ੍ਰਸਾਦ।
ਤੂੰ ਕਰਤਾ ਸਚਿਆਰ ਮੈਡਾ ਸਾਈਂ,
ਤੂੰ ਕਰਤਾ ਸਚਿਆਰ ਮੈਡਾ ਸਾਈ।
ਜੋ ਤਉ ਭਾਵੈ ਸੋਈ ਥੀਸੀ।
ਜੋ ਤਉ ਭਾਵੈ ਸੋਈ ਥੀਸੀ।
ਜੋ ਤੂੰ ਦੇਹ ਸੋਈ ਹਉ ਪਾਈ।
ਜੋ ਤੂੰ ਦੇ ਸੋਈ ਹਉ ਪਾਈ।
ਰਹਾਉ।
ਰਹਾਉ।
ਸਭ ਤੇਰੀ ਤੂੰ ਸਭਨੀ ਧਿਆਇਆ,
ਸਭ ਤੇਰੀ ਤੂੰ ਸਭਨੀ ਧਿਆਇਆ।
ਜਿਸ ਨੋ ਕਿਰਪਾ ਕਰਿ ਤਿਨ ਨਾਮ ਰਤਨ ਪਾਇਆ।
ਜਿਸਨੋ ਕਿਰਪਾ ਕਰੇ ਤਿਨ ਨਾਮ ਰਤਨ ਪਾਇਆ।
ਗੁਰਮੁਖ ਲਾਧਾ ਮਨਮੁਖ ਗਵਾਇਆ।
ਗੁਰਮੁਖ ਲਾਧਾ ਮਨਮੁਖ ਗਵਾਇਆ।
ਲਾਧਾ, ਗੁਰਮੁਖ ਲਾਧਾ ਮਨਮੁਖ ਗਵਾਇਆ।
ਗੁਰਮੁਖ ਲਾਧਾ ਮਨਮੁਖ ਗਵਾਇਆ।
ਤੁਧ ਆਪ ਵਿਛੋੜਿਆ ਆਪ ਮਿਲਾਇਆ।
ਤੁਧ ਆਪ ਵਿਛੋੜਿਆ ਆਪ ਮਿਲਾਇਆ।
ਤੂੰ ਦਰਿਆਓ ਸਭ ਤੁਝ ਹੀ ਮਾਹੇ।
ਤੂੰ ਦਰਿਆਉ ਸਭ ਤੁਝ ਹੀ ਮਾਹੇ।
ਆਪਾਂ ਇੱਥੇ ਕੀ ਬੋਲਦੇ ਆ? ਦਰਿਆਓ। ਬਿਹਾਰੀ ਲੱਗੀ ਆ ਉੱਥੇ, ਦਰਿਆਓ।
ਦਰਿਆਉ।
ਹਾਂ, ਦਰਿਆਓ ਬੋਲਦੇ ਨੇ ਆਪਾਂ, ਪਰ ਸਿਹਾਰੀ ਨਾ ਬਣਦਾ ਫਿਰ, ਇੱਥੇ ਬਿਹਾਰੀ ਲੱਗੀ ਆ। ਤੂੰ ਦਰਿਆਓ ਸਭ ਤੁਝ ਹੀ ਮਾਹੇ,
ਤੂੰ ਦਰਿਆਉ ਸਭ ਤੁਝ ਹੀ ਮਾਹੇ।
ਤੁਝ ਬਿਨ ਦੂਜਾ ਕੋਈ ਨਾਹੀ।
ਤੁਝ ਬਿਨ ਦੂਜਾ ਕੋਈ ਨਾਹੀ।
ਜੀ ਅਜੰਤ ਸਭ ਤੇਰਾ ਖੇਲ,
ਜੀਅ ਜੰਤ ਸਭ ਤੇਰਾ ਖੇਲ।
ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ।
ਵਿਜੋਗ ਮਿਲ ਵਿਛੋੜਿਆ ਸੰਜੋਗੀ ਮੇਲ।
ਜਿਸ ਨੋ ਤੂੰ ਜਾਣਾਏ ਸੋਈ ਜਨ ਜਾਣੈ।
ਜਿਸਨੂੰ ਤੂੰ ਜਾਣਾ ਏ ਸੋਈ ਜਨ ਜਾਣੈ।
ਜਿਸ ਨੋ ਤੂੰ ਜਾਣਾਏ ਸੋਈ ਜਨ ਜਾਣੈ।
ਜਿਸਨੂੰ ਤੂੰ ਜਾਣਾ ਏ ਸੋਈ ਜਨ ਜਾਣੈ।
ਪਹਿਲਾਂ ਤੇ ਜਿਸ ਨੂੰ ਨਹੀਂ ਬੋਲਣਾ, ਜਿਸ ਨੂੰ, ਨੰਨੇ ਨੂੰ ਹੋੜਾ ਲੱਗਾ ਨਾ, ਆਪਾਂ ਜਿਸ ਨੂੰ ਆਵਾਜ਼ ਆਉਂਦੀ ਆ, ਜਿਸ ਨੂੰ ਪਹਿਲਾਂ ਉਹ ਸਹੀ ਕਰਨਾ ਵਾ, ਫਿਰ ਬੋਲਣਾ ਵਾ ਜਾਣ ਆਏ ਹੇ, ਜਾਣ ਆਏ ਹੇ।
ਜਿਸਨੂੰ ਜਿਸਨੂੰ ਜਾਣਾ ਏ। ਜਾਣਾ ਏ।
ਹਾਂ, ਜਿਸ ਨੋ ਤੂੰ ਜਾਣ ਆਏ ਹੇ ਸੋਈ ਜਨ ਜਾਣੈ।
ਜਿਸਨੂੰ ਤੂੰ ਜਾਣਾ ਏ ਸੋਈ ਜਨ ਜਾਣੈ।
ਜਾਣ ਆਏ ਹੇ, ਜਿਸ ਨੋ ਤੂੰ ਜਾਣ ਆਏ ਹੇ
ਜਾਣਾ ਏ। ਜਿਸਨੂੰ ਤੂੰ ਜਾਣਾ
ਸੋਈ ਜਨ ਜਾਣੈ।
ਸੋਈ ਜਨ ਜਾਣੈ।
ਹਰ ਗੁਣ ਸਦ ਹੀ ਆਖ ਵਖਾਣੈ।
ਹਰ ਗੁਣ ਸਦ ਹੀ ਆਖ ਵਖਾਣੈ।
ਜਿਨ ਹਰ ਸੇਵਿਆ ਤਿਨ ਸੁਖ ਪਾਇਆ।
ਜਿਨ ਹਰ ਸੇਵਿਆ ਤਿਨ ਸੁਖ ਪਾਇਆ।
ਸਹਜੇ ਹੀ ਹਰ ਨਾਮ ਸਮਾਇਆ।
ਸਹਜੇ ਹੀ ਹਰ ਨਾਮ ਸਮਾਇਆ।
ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ।
ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ।
ਤੁਧ ਬਿਨ ਦੂਜਾ ਅਵਰ ਨ ਕੋਏ।
ਤੁਧ ਬਿਨ ਦੂਜਾ ਅਵਰ ਨ ਕੋਏ।
ਤੂੰ ਕਰ ਕਰ ਵੇਖਹਿ ਜਾਣਹਿ ਸੋਏ।
ਤੂੰ ਕਰ ਕਰ ਵੇਖੈ ਜਾਣਹਿ ਸੋਏ।
ਜਨ ਨਾਨਕ ਗੁਰਮੁਖ ਪ੍ਰਗਟ ਹੋਏ।
ਜਨ ਨਾਨਕ ਗੁਰਮੁਖ ਪ੍ਰਗਟ ਹੋਏ।
ਇਕ ਓੰਕਾਰ
ਇਕ ਓੰਕਾਰ
ਸਤਿਗੁਰ ਪ੍ਰਸਾਦ।
ਸਤਿਗੁਰ ਪ੍ਰਸਾਦ।
ਰਾਗ ਆਸਾ।
ਰਾਗ ਆਸਾ।
ਘਰ ਦੂਜਾ।
ਘਰ ਦੂਜਾ।
ਮਹੱਲਾ ਚੌਥਾ।
ਮਹੱਲਾ ਚੌਥਾ।
ਕਿਸ ਹੀ ਧੜਾ ਕੀਆ ਮਿੱਤਰ ਸੁਤ ਨਾਲ ਭਾਈ।
ਕਿਸ ਹੀ ਧੜਾ ਕੀਆ ਮਿੱਤਰ ਸੁਤ ਨਾਲ ਭਾਈ।
ਕਿਸ ਹੀ ਧੜਾ ਕੀਆ ਕੁੜਮ ਸਕੇ ਨਾਲ ਜਵਾਈ।
ਕਿਸ ਹੀ ਧੜਾ ਕੀਆ ਕੁੜਮ ਸਕੇ ਨਾਲ ਜਵਾਈ।
ਕਿਸ ਹੀ ਧੜਾ ਕੀਆ ਸਿਕਦਾਰ ਚੌਧਰੀ ਨਾਲ ਆਪਣੇ ਸਵਾਈ।
ਕਿਸ ਹੀ ਧੜਾ ਕੀਆ ਸਿਕਦਾਰ ਚੌਧਰੀ ਨਾਲ ਆਪਣੇ ਸਵਾਈ।
ਹਮਾਰਾ ਧੜਾ ਹਰ ਰਹਿਆ ਸਮਾਈ।
ਹਮਾਰਾ ਧੜਾ ਹਰ ਰਹਿਆ ਸਮਾਈ।
ਹਮ ਹਰ ਸਿਉ ਧੜਾ ਕੀਆ ਮੇਰੀ ਹਰ ਟੇਕ।
ਹਮ ਹਰ ਸਿਉ ਧੜਾ ਕੀਆ ਮੇਰੀ ਹਰ ਟੇਕ।
ਮੈਂ ਹਰ ਬਿਨ ਪਖ ਧੜਾ ਅਵਰ ਨ ਕੋਈ।
ਮੈਂ ਹਰ ਬਿਨਾ ਪਖ ਧੜਾ ਅਵਰ ਨ ਕੋਈ।
ਹਉ ਹਰ ਗੁਣ ਗਾਵਾ ਅਸੰਖ ਅਨੇਕ।
ਹਉ ਹਰ ਗੁਣ ਗਾਵਾ ਅਸੰਖ ਅਨੇਕ।
ਰਹਾਉ।
ਰਹਾਉ।
ਜਿਨ ਸਿਉ ਧੜੇ ਕਰਹਿ ਸੇ ਜਾਹੇ।
ਜਿਨ ਸਿਉ ਧੜੇ ਕਹੇ ਸੇ ਜਾਹੇ।
ਝੂਠ ਧੜੇ ਕਰ ਪਛੋਤਾਹੇ।
ਝੂਠ ਧੜੇ ਕਰ ਪਛੋਤਾਹੇ।
ਥਿਰ ਨਾ ਰਹੇ ਮਨ ਖੋਟ ਕਮਾਹੇ।
ਥਿਰ ਨਾ ਰਹੇ ਮਨ ਖੋਟ ਕਮਾਹੇ।
ਹਮ ਹਰ ਸਿਉ ਧੜਾ ਕੀਆ ਜਿਸ ਕਾ ਕੋਈ ਸਮਰੱਥ ਨਾਹੀ।
ਹਮ ਹਰ ਸਿਉ ਧੜਾ ਕੀਆ ਜਿਸ ਕਾ ਕੋਈ ਸਮਰੱਥ ਨਾਹੀ।
ਇਹ ਸਭ ਧੜੇ ਮਾਇਆ ਮੋਹ ਪਸਾਰੀ।
ਇਹ ਸਭ ਧੜੇ ਮਾਇਆ ਮੋਹ ਪਸਾਰੀ।
ਮਾਇਆ ਕਉ ਲੂਝੇ ਗਾਵਾਰੀ।
ਮਾਇਆ ਕੋ ਲੂਝੇ ਗਵਾਰੀ।
ਜਨਮ ਮਰਹਿ ਜੂਐ ਬਾਜੀ ਹਾਰੀ।
ਜਨਮ ਮਰੈ ਜੂਏ ਬਾਜੀ ਹਾਰੀ।
ਹਮਰੈ ਹਰ ਧੜਾ ਜੇ ਹਲਤ ਪਲਤ ਸਭ ਸਵਾਰੀ।
ਹਮਰੇ ਹਰ ਧੜਾ ਜੇ ਹਲਤ ਪਲਤ ਸਭ ਸਵਾਰੀ।
ਕਲ ਜੁਗ ਮਹਿ ਧੜੇ ਪੰਚ ਚੋਰ ਝਗੜਾਏ।
ਕਲਯੁਗ ਮੈਂ ਧੜੇ ਪੰਚ ਚੋਰ ਝਗੜਾਏ।
ਕਾਮ ਕ੍ਰੋਧ ਲੋਭ ਮੋਹ ਅਭਿਮਾਨ ਵਧਾਏ।
ਕਾਮ ਕ੍ਰੋਧ ਲੋਭ ਮੋਹ ਅਭਿਮਾਨ ਵਧਾਏ।
ਜਿਸਨੋ ਕਿਰਪਾ ਕਰੇ ਤਿਸ ਸਤ ਸੰਗ ਮਿਲਾਏ।
ਜਿਸਨੂੰ ਕਿਰਪਾ ਕਰੇ ਤਿਸ ਸਤ ਸੰਗ ਮਿਲਾਏ।
ਹਮਰਾ ਹਰ ਧੜਾ ਜਿਨ ਇਹ ਧੜੇ ਸਭ ਗਵਾਏ।
ਹਮਰਾ ਹਰ ਧੜਾ ਜਿਨ ਇਹ ਧੜੇ ਸਭ ਗਵਾਏ।
ਮਿਥਿਆ ਦੂਜਾ ਭਾਉ ਧੜੇ ਬਹਿ ਪਾਵੈ।
ਮਿਥਿਆ ਦੂਜਾ ਭਾਉ ਧੜੇ ਬਹਿ ਪਾਵੈ।
ਪਰਾਇਆ ਛਿਦਰ ਅਟਕਲੈ ਆਪਣਾ ਅਹੰਕਾਰ ਵਧਾਵੈ।
ਪਰਾਇਆ ਛਿਦਰ ਅਟਕਲੈ ਆਪਣਾ ਹੰਕਾਰ ਵਧਾਵੈ।
ਜੈਸਾ ਬੀਜੈ ਤੈਸਾ ਖਾਵੈ।
ਜੈਸਾ ਬੀਜੈ ਤੈਸਾ ਖਾਵੈ।
ਜਨ ਨਾਨਕ ਕਾ ਹਰ ਧੜਾ ਧਰਮ ਸਭ ਸ੍ਰਿਸ਼ਟ ਜਿਨ ਆਵੈ।
ਜਨ ਨਾਨਕ ਕਾ ਹਰ ਧੜਾ ਧਰਮ ਸਭ ਸ੍ਰਿਸ਼ਟ ਜਿਨ ਆਵੈ।
ਜਨ ਨਾਨਕ ਕਾ ਹਰ ਧੜਾ ਧਰਮ।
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 ਸਭ ਸ੍ਰਿਸ਼ਟ ਜਿਨ ਆਵੈ।
ਸਭ ਸ੍ਰਿਸ਼ਟ ਜਿਨ ਆਵੈ।
ਆਸਾ ਮਹੱਲਾ ਚੌਥਾ।
ਆਸਾ ਮਹੱਲਾ ਚੌਥਾ।
ਹਿਰਦੈ ਸੁਣ ਸੁਣ ਮਨ ਅੰਮ੍ਰਿਤ ਪਾਇਆ।
ਹਿਰਦੈ ਸੁਣ ਸੁਣ ਮਨ ਅੰਮ੍ਰਿਤ ਪਾਇਆ।
ਗੁਰਬਾਣੀ ਹਰ ਅਲਖ ਲਖਾਇਆ।
ਗੁਰਬਾਣੀ ਹਰ ਅਲਖ ਲਖਾਇਆ।
ਗੁਰਮੁਖ ਨਾਮ ਸੁਣੋ ਮੇਰੀ ਭੈਣਾ।
ਗੁਰਮੁਖ ਨਾਮ ਸੁਣੋ ਮੇਰੀ ਭੈਣਾ।
ਏਕੋ ਰਵ ਰਹਿਆ ਘਟ ਅੰਤਰ।
ਏਕੋ ਰਵ ਰਹਿਆ ਘਟ ਅੰਤਰ।
ਮੁਖ ਬੋਲੋ ਗੁਰ ਅੰਮ੍ਰਿਤ ਬੈਨਾ।
ਮੁਖ ਬੋਲੋ ਗੁਰ ਅੰਮ੍ਰਿਤ ਬੈਨਾ।
ਰਹਾਉ।
ਰਹਾਉ।
ਮੈਂ ਮਨ ਤਨ ਪ੍ਰੇਮ ਮਹਾ ਬੈਰਾਗ।
ਮੈਂ ਮਨ ਤਨ ਪ੍ਰੇਮ ਮਹਾ ਬੈਰਾਗ।
ਸਤਿਗੁਰ ਪੁਰਖ ਪਾਇਆ ਵਡ ਭਾਗ।
ਸਤਿਗੁਰ ਪੁਰਖ ਪਾਇਆ ਵਡ ਭਾਗ।
ਦੂਜੈ ਭਾਏ ਭਵਹਿ ਬਿਖ ਮਾਇਆ।
ਦੂਜੇ ਭਾਏ ਭਵੇ ਬਿਖ ਮਾਇਆ।
ਭਾਗਹੀਨ ਨਹੀਂ ਸਤਿਗੁਰ ਪਾਇਆ।
ਭਾਗਹੀਨ ਨਹੀਂ ਸਤਿਗੁਰ ਪਾਇਆ।
ਅੰਮ੍ਰਿਤ ਹਰ ਰਸ ਹਰ ਆਪ ਪੀ ਆਇਆ।
ਅੰਮ੍ਰਿਤ ਹਰ ਰਸ ਹਰ ਆਪ ਪੀ ਆਇਆ।
ਗੁਰ ਪੂਰੈ ਨਾਨਕ ਹਰ ਪਾਇਆ।
ਗੁਰ ਪੂਰੈ ਨਾਨਕ ਹਰ ਪਾਇਆ।
ਆਸਾ ਮਹੱਲਾ ਚੌਥਾ।
ਆਸਾ ਮਹੱਲਾ ਚੌਥਾ।
ਮੇਰਾ ਮਨ ਤਨ ਪ੍ਰੇਮ ਨਾਮ ਆਧਾਰ।
ਮੇਰੇ ਮਨ ਤਨ ਪ੍ਰੇਮ ਨਾਮ ਆਧਾਰ।
ਮੇਰਾ, ਮੇਰੇ ਨਹੀਂ ਬੋਲਣਾ, ਮੇਰਾ।
ਮੇਰੇ। ਮੇਰੇ।
ਮੇਰਾ ਮਨ ਤਨ ਪ੍ਰੇਮ ਨਾਮ ਆਧਾਰ।
ਮੇਰੇ ਮਨ ਤਨ ਪ੍ਰੇਮ ਨਾਮ ਆਧਾਰ।
ਨਾਮ ਜਪੀ ਨਾਮੋ ਸੁਖ ਸਾਰ।
ਨਾਮ ਜਪੀ ਨਾਮੋ ਸੁਖ ਸਾਰ।
ਨਾਮ ਜਪੋ ਮੇਰੇ ਸਾਜਨ ਸੈਣਾ।
ਨਾਮ ਜਪੋ ਮੇਰੇ ਸਾਜਨ ਸੈਣਾ।
ਨਾਮ ਬਿਨਾ ਮੈਂ ਅਵਰ ਨ ਕੋਈ।
ਨਾਮ ਬਿਨਾ ਮੈਂ ਅਵਰ ਨ ਕੋਈ।
ਵੱਡਾ ਭਾਗ ਗੁਰਮੁਖ ਹਰ ਲੈਣਾ।
ਵੱਡੇ ਭਾਗ ਗੁਰਮੁਖ ਹਰ ਲੈਣਾ।
ਰਹਾਉ।
ਰਹਾਉ।
ਨਾਮ ਬਿਨਾ ਨਹੀਂ ਜੀਵਿਆ ਜਾਏ।
ਨਾਮ ਬਿਨਾ ਨਹੀਂ ਜੀਵਿਆ
ਵੱਡੇ ਭਾਗ ਗੁਰਮੁਖ ਹਰ ਪਾਏ।
ਵੱਡੇ ਭਾਗ ਗੁਰਮੁਖ ਹਰ ਪਾਏ।
ਨਾਮਹੀਨ ਕਾਲਖ ਮੁਖ ਮਾਇਆ।
ਨਾਮਹੀਨ ਕਾਲਖ ਮੁਖ ਮਾਇਆ।
ਨਾਮ ਬਿਨਾ ਧ੍ਰਿਗ ਧ੍ਰਿਗ ਜੀਵਾਇਆ।
ਨਾਮ ਬਿਨਾ ਧ੍ਰਿਗ ਧ੍ਰਿਗ ਜੀਵਾਇਆ।
ਵੱਡਾ ਵੱਡਾ ਹਰ ਭਾਗ ਕਰ ਪਾਇਆ।
ਵੱਡਾ ਵੱਡਾ ਹਰ ਭਾਗ ਕਰ ਪਾਇਆ।
ਨਾਨਕ ਗੁਰਮੁਖ ਨਾਮ ਦਿਵਾਇਆ।
ਨਾਨਕ ਗੁਰਮੁਖ ਨਾਮ ਦਿਵਾਇਆ।
ਆਸਾ ਮਹੱਲਾ ਚੌਥਾ।
ਆਸਾ ਮਹੱਲਾ ਚੌਥਾ।
ਗੁਣ ਗਾਵਾ ਗੁਣ ਬੋਲੀ ਬਾਣੀ।
ਗੁਣ ਗਾਵਾ ਗੁਣ ਬੋਲੀ ਬਾਣੀ।
ਗੁਰਮੁਖ ਹਰ ਗੁਣ ਆਖ ਵਖਾਣੀ।
ਗੁਰਮੁਖ ਹਰ ਗੁਣ ਆਖ ਵਖਾਣੀ।
ਜਪ ਜਪ ਨਾਮ ਮਨ ਭਇਆ ਅਨੰਦਾ।
ਜਪ ਜਪ ਨਾਮ ਮਨ ਭਇਆ ਅਨੰਦਾ।
ਸਤ ਸਤ ਸਤਿਗੁਰ ਨਾਮ ਦਿੜਾਇਆ।
ਸਤ ਸਤ ਸਤਿਗੁਰ ਨਾਮ ਦ੍ਰਿੜਾਇਆ।
ਰਸ ਗਾਏ ਗੁਣ ਪਰਮਾਨੰਦਾ।
ਰਸ ਗਾਏ ਗੁਣ ਪਰਮਾਨੰਦਾ।
ਰਹਾਉ।
ਰਹਾਉ।
ਹਰ ਗੁਣ ਗਾਵੈ ਹਰ ਜਨ ਲੋਗਾ।
ਹਰ ਗੁਣ ਗਾਵੇ ਹਰ ਜਨ ਲੋਗਾ।
ਵੱਡੇ ਭਾਗ ਪਾਏ ਹਰ ਨਿਰਜੋਗਾ।
ਵੱਡੇ ਭਾਗ ਪਾਏ ਹਰ ਨਿਰਜੋਗਾ।
ਗੁਣ ਵਿਹੂਣ ਮਾਇਆ ਮਲ ਧਾਰੀ।
ਗੁਣ ਵਿਹੂਣ ਮਾਇਆ ਮਲ ਧਾਰੀ।
ਬਿਨ ਗੁਣ ਜਨਮ ਮੁਏ ਅਹੰਕਾਰੀ।
ਬਿਨ ਗੁਣ ਜਨਮ ਮੁਏ ਅਹੰਕਾਰੀ।
ਸਰੀਰ ਸਰੋਵਰ ਗੁਣ ਪ੍ਰਗਟ ਕੀਏ।
ਸਰੀਰ ਸਰੋਵਰ ਗੁਣ ਪ੍ਰਗਟ ਕੀਏ।
ਨਾਨਕ ਗੁਰਮੁਖ ਮਥ ਤਤ ਕਢੀਏ।
ਨਾਨਕ ਗੁਰਮੁਖ ਮਤ ਤਤ ਕਟੀਏ।
ਆਸਾ ਮਹੱਲਾ ਚੌਥਾ।
ਆਸਾ ਮਹੱਲਾ ਚੌਥਾ।
ਨਾਮ ਸੁਣੀ ਨਾਮੋ ਮਨ ਭਾਵੈ।
ਨਾਮ ਸੁਣੀ ਨਾਮੋ ਮਨ ਭਾਵੈ।
ਵੱਡੇ ਭਾਗ ਗੁਰਮੁਖ ਹਰ ਪਾਵੈ।
ਵੱਡੇ ਭਾਗ ਗੁਰਮੁਖ ਹਰ ਪਾਵੈ।
ਨਾਮ ਜਪੋ ਗੁਰਮੁਖ ਪਰਗਾਸਾ।
ਨਾਮ ਜਪੋ ਗੁਰਮੁਖ ਪਰਗਾਸਾ।
ਨਾਮ ਬਿਨਾ ਮੈਂ ਧਰ ਨਹੀਂ ਕਾਈ।
ਨਾਮ ਬਿਨਾ ਮੈਂ ਧਰ ਨਹੀਂ ਕਾਈ।
ਨਾਮ ਰਵਿਆ ਸਭ ਸਾਸ ਗਿਰਾਸਾ।
ਨਾਮ ਰਵਿਆ ਸਭ ਸਾਸ ਗਿਰਾਸਾ।
ਰਹਾਉ।
ਰਹਾਉ।
ਨਾਮੈ ਸੁਰਤ ਸੁਣੀ ਮਨ ਭਾਈ।
ਨਾਮੈ ਸੁਰਤ ਸੁਣੀ ਮਨ ਭਾਈ।
ਜੋ ਨਾਮ ਸੁਨਾਵੈ ਸੋ ਮੇਰਾ ਮੀਤ ਸਖਾਈ।
ਜੋ ਨਾਮ ਸੁਨਾਵੈ ਸੋ ਮੇਰਾ ਮੀਤ ਸਖਾਈ।
ਨਾਮਹੀਨ ਗਏ ਮੂੜ ਨੰਗਾ।
ਨਾਮਹੀਨ ਗਏ ਮੂੜ ਨੰਗਾ।
ਪਚ ਪਚ ਮੁਏ ਬਿਖ ਦੇਖ ਪਤੰਗਾ।
ਪਚ ਪਚ ਮੂਏ ਬਿਖ ਦੇਖ ਪਤੰਗਾ।
ਆਪੇ ਥਾਪੇ ਥਾਪ ਉਥਾਪੇ।
ਆਪੇ ਥਾਪੇ ਥਾਪ ਉਥਾਪੇ।
ਨਾਨਕ ਨਾਮ ਦੇਵੈ ਹਰਿ ਆਪੇ।
ਨਾਨਕ ਨਾਮ ਦੇਵੈ ਹਰ ਆਪੇ।
ਆਸਾ ਮਹੱਲਾ ਚੌਥਾ।
ਆਸਾ ਮਹੱਲਾ ਚੌਥਾ।
ਗੁਰਮੁਖ ਹਰ ਹਰ ਵੇਲ ਵਧਾਈ।
ਗੁਰਮੁਖ ਹਰ ਹਰ ਵੇਲ ਵਧਾਈ।
ਫਲ ਲਾਗੇ ਹਰ ਰਸਕ ਰਸਾਈ।
ਫਲ ਲਾਗੇ ਹਰ ਰਸਕ ਰਸਾਈ।
ਹਰ ਹਰ ਨਾਮ ਜਪ ਅਨੰਤ ਤਰੰਗਾ।
ਹਰ ਹਰ ਨਾਮ ਜਪ ਅਨੰਤ ਤਰੰਗਾ।
ਜਪ ਜਪ ਨਾਮ ਗੁਰਮਤਿ ਸਾਲਾਹੀ।
ਜਪ ਜਪ ਨਾਮ ਗੁਰਮਤਿ ਸਾਲਾਹੀ।
ਮਾਰਿਆ ਕਾਲ ਜਮ ਕੰਕਰ ਭੁਯੰਗਾ।
ਮਾਰਿਆ ਕਾਲ ਜਮ ਕੰਕਰ ਭੁਯੰਗਾ।
ਰਹਾਉ।
ਰਹਾਉ।
ਹਰ ਹਰ ਗੁਰ ਮਹਿ ਭਗਤ ਰਖਾਈ।
ਹਰ ਹਰ ਗੁਰ ਮਹਿ ਭਗਤ ਰਖਾਈ।
ਗੁਰ ਤੁਠਾ ਸਿੱਖ ਦੇਵੈ ਮੇਰੇ ਭਾਈ।
ਗੁਰ ਤੁਠਾ ਸਿੱਖ ਦੇਵੈ ਮੇਰੇ ਭਾਈ।
ਹਉਮੈ ਕਰਮ ਕਿਛ ਬਿਧ ਨਹੀਂ ਜਾਣੈ।
ਹਉਮੈ ਕਰਮ ਕਿਛ ਬਿਧ ਨਹੀਂ ਜਾਣੈ।
ਜਿਉ ਕੁੰਚਰ ਨਾਏ ਖਾਕ ਸਿਰ ਛਾਣੈ।
ਜਿਉ ਕੁੰਚਰ ਨਾਏ ਖਾਕ ਸਿਰ ਛਾਣੈ।
ਜੇ ਵੱਡ ਭਾਗ ਹੋਵੇ ਵੱਡ ਉੱਚੇ।
ਜੇ ਵਡ ਭਾਗ ਹੋਵੇ ਵਡ ਉੱਚੇ।
ਨਾਨਕ ਨਾਮ ਜਪਹਿ ਸੱਚ ਸੂਚੇ।
ਨਾਨਕ ਨਾਮ ਜਪੇ ਸੱਚ ਸੂਚੇ।
ਆਸਾ ਮਹੱਲਾ ਚੌਥਾ।
ਆਸਾ ਮਹੱਲਾ ਚੌਥਾ।
ਹਰ ਹਰ ਨਾਮ ਕੀ ਮਨ ਭੂਖ ਲਗਾਈ।
ਹਰ ਹਰ ਨਾਮ ਕੀ ਮਨ ਭੂਖ ਲਗਾਈ।
ਨਾਮ ਸੁਣਿਐ ਮਨ ਤ੍ਰਿਪਤੈ ਮੇਰੇ ਭਾਈ।
ਨਾਮ ਸੁਣਿਐ ਮਨ ਤ੍ਰਿਪਤੈ ਮੇਰੇ ਭਾਈ।
ਨਾਮ ਜਪੋ ਮੇਰੇ ਗੁਰ ਸਿੱਖ ਮੀਤਾ।
ਨਾਮ ਜਪੋ ਮੇਰੇ ਗੁਰ ਸਿੱਖ ਮੀਤਾ।
ਨਾਮ ਜਪੋ ਨਾਮੇ ਸੁਖ ਪਾਵਹੁ।
ਨਾਮ ਜਪੋ ਨਾਮੇ ਸੁਖ ਪਾਵੋ।
ਨਾਮ ਜਪੋ ਨਾਮੇ ਸੁਖ ਪਾਵਹੁ।
ਨਾਮ ਜਪੋ ਨਾਮੇ ਸੁਖ ਪਾਵੋ।
ਨਾਮ ਰਖੋ ਗੁਰਮਤਿ ਮਨ ਚੀਤਾ।
ਨਾਮ ਰਖੋ ਗੁਰਮਤਿ ਮਨ ਚੀਤਾ।
ਰਹਾਉ।
ਰਹਾਉ।
ਨਾਮੋ ਨਾਮ ਸੁਣੀ ਮਨ ਸਰਸਾ।
ਨਾਮੋ ਨਾਮ ਸੁਣੀ ਮਨ ਸਰਸਾ।
ਨਾਮ ਲਾਹਾ ਲੈ ਗੁਰਮਤਿ ਬਿਗਸਾ।
ਨਾਮ ਲਾਹਾ ਲੈ ਗੁਰਮਤਿ ਬਿਗਸਾ।
ਨਾਮ ਬਿਨਾ ਕੁਸ਼ਟੀ ਮੋਹ ਅੰਧਾ।
ਨਾਮ ਬਿਨਾ ਕੁਸ਼ਟੀ ਮੋਹ ਅੰਧਾ।
ਸਭ ਨਿਹਫਲ ਕਰਮ ਕੀਏ ਦੁਖ ਧੰਦਾ।
ਸਭ ਨਿਰਫਲ ਕਰਮ ਕੀਏ ਦੁਖ ਧੰਦਾ।
ਹਰ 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 ਜਸ ਜਪੈ ਵਡ ਭਾਗੀ।
ਹਰ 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 ਜਸ ਜਪੈ ਵਡਭਾਗੀ।
ਨਾਨਕ ਗੁਰਮਤਿ ਨਾਮ ਲਿਵ ਲਾਗੀ।
ਨਾਨਕ ਗੁਰਮਤਿ ਨਾਮ ਲਿਵ ਲਾਗੀ।
ਇੱਕ ਓੰਕਾਰ।
ਇੱਕ ਓੰਕਾਰ।
ਸਤਿਗੁਰ ਪ੍ਰਸਾਦ।
ਸਤਿਗੁਰ ਪ੍ਰਸਾਦ।
ਮਹੱਲਾ ਚੌਥਾ।
ਮਹੱਲਾ ਚੌਥਾ।
ਰਾਗ ਆਸਾ।
ਰਾਗ ਆਸਾ।
ਘਰ ਛੇਵੇਂ ਕੇ ਤਿੰਨ।
ਘਰ ਛੇਵੇਂ ਕੇ ਤਿੰਨ।
ਹੱਥ ਕਰ ਤੰਤ ਵਜਾਵੈ ਜੋਗੀ।
ਹੱਥ ਕਰ ਤੰਤ ਵਜਾਵੈ ਜੋਗੀ।
ਥੋਥਰ ਵਾਜੈ ਬੇਨ।
ਥੋਥਰ ਵਾਜੇ ਬੇਨ।
ਗੁਰਮਤਿ ਹਰ ਗੁਣ ਬੋਲੋ ਜੋਗੀ।
ਗੁਰਮਤਿ ਹਰ ਗੁਣ ਬੋਲੋ ਜੋਗੀ।
ਇਹੋ ਮਨੁਆ ਹਰ ਰੰਗ ਭੇਨ।
ਇਹੋ ਮਨੁਆ ਹਰ ਰੰਗ ਭੇਨ।
ਜੋਗੀ ਹਰ ਦੇਹੋ ਮਤੀ ਉਪਦੇਸ।
ਜੋਗੀ ਹਰ ਦੇਹੋ ਮਤੀ ਉਪਦੇਸ।
ਜੁਗ ਜੁਗ ਹਰ ਹਰ ਏਕੋ ਵਰਤੈ।
ਜੁਗ ਜੁਗ ਹਰ ਹਰ ਏਕੋ ਵਰਤੈ।
ਤਿਸ ਆਗੈ ਹਮ ਆਦੇਸ।
ਤਿਸ ਆਗੈ ਹਮ ਆਦੇਸ।
ਰਹਾਉ।
ਰਹਾਉ।
ਗਾਵਹਿ ਰਾਗ ਭਾਤ ਬਹੁ ਬੋਲਹਿ।
ਗਾਵਹਿ ਰਾਗ ਭਾਤ ਬਹੁ ਬੋਲੇ।
ਇਹੋ ਮਨੁਆ ਖੇਲੈ ਖੇਲ।
ਇਹੋ ਮਨੁਆ ਖੇਲੈ ਖੇਲ।
ਜੋਵਹਿ ਕੂਪ ਸਿੰਚਨ ਕਉ ਬਸੁਧਾ।
ਜੋਵਹਿ ਕੂਪ ਸਿੰਚਨ ਕੋ ਬਸੁਧਾ।
ਉਠ ਬੈਲ ਗਏ ਚਰ ਬੇਲ।
ਉਠ ਬੈਲ ਗਏ ਚਰ ਬੇਲ।
ਕਾਇਆ ਨਗਰ ਮਹਿ ਕਰਮ ਕਰ ਬੋਵਹੁ।
ਕਾਇਆ ਨਗਰ ਮਹਿ ਕਰਮ ਕਰ ਬੋਵਹੁ।
ਹਰ ਜਾਮੈ ਹਰਿਆ ਖੇਤ।
ਹਰ ਜਾਮੈ ਹਰਿਆ ਖੇਤ।
ਮਨੁਆ ਅਸਥਿਰ ਬੈਲ ਹਮ ਜੋਵਹੁ।
ਮਨੁਆ ਅਸਥਿਰ ਬੈਲ ਮਨ ਜੋਵਹੁ।
ਮਨੁਆ ਅਸਥਿਰ ਬੈਲ ਮਨ ਜੋਵਹੁ।
ਮਨੁਆ ਅਸਥਿਰ ਬੈਲ ਮਨ ਜੋਵਹੁ।
ਹਰ ਸਿੰਚੋ ਗੁਰਮਤਿ ਜੇਤ।
ਹਰ ਸਿੰਚੋ ਗੁਰਮਤਿ ਜੇਤ।
ਜੋਗੀ ਜੰਗਮ ਸ੍ਰਿਸ਼ਟ ਸਭ ਤੁਮਰੀ।
ਜੋਗੀ ਜੰਗਮ ਸ੍ਰਿਸ਼ਟ ਸਭ ਤੁਮਰੀ।
ਜੋ ਦੇਹੋ ਮਤੀ ਤਿਤ ਚੇਲ।
ਜੋ ਦੇਹੋ ਮਤੀ ਤਿਤ ਚੇਲ।
ਜਨ ਨਾਨਕ ਕੇ ਪ੍ਰਭ ਅੰਤਰ ਜਾਮੀ।
ਜਨ ਨਾਨਕ ਕੇ ਪ੍ਰਭ ਅੰਤਰ ਜਾਮੀ।
ਹਰ ਲਾਵੋ ਮਨੁਆ ਪੇਲ।
ਹਰ ਲਾਵੋ ਮਨੁਆ ਪੇਲ।
ਆਸਾ ਮਹੱਲਾ ਚੌਥਾ।
ਆਸਾ ਮਹੱਲਾ ਚੌਥਾ।
ਕਬ ਕੋ ਭਾਲੈ ਘੁੰਗਰੂ ਤਾਲਾ।
ਕਬ ਕੋ ਭਾਲੈ ਘੁੰਗਰੂ ਤਾਲਾ।
ਕਬ ਕੋ ਬਜਾਵੈ ਰਬਾਬ।
ਕਬ ਕੋ ਬਜਾਵੈ ਰਬਾਬ।
ਕਬ ਕੋ ਭਾਲੈ ਘੁੰਗਰੂ ਤਾਲਾ।
ਕਬ ਕੋ ਭਾਲੈ ਘੁੰਗਰੂ ਤਾਲਾ।
ਕਬ ਕੋ ਬਜਾਵੈ ਰਬਾਬ।
ਕਬ ਕੋ ਬਜਾਵੈ ਰਬਾਬ।
ਆਵਤ ਜਾਤ ਬਾਰ ਖਿਨ ਲਾਗੈ।
ਆਵਤ ਜਾਤ ਬਾਰ ਖਿਨ ਲਾਗੈ।
ਹਉ ਤਬ ਲਗ ਸਮਾਰੋ ਨਾਮ।
ਹਉ ਤਬ ਲਗ ਸਮਾਰੋ ਨਾਮ।
ਐ ਮੇਰੇ ਮਨ।
ਮੇਰੇ ਮਨ।
ਐਸੀ ਭਗਤ ਬਨ ਆਈ।
ਐਸੀ ਭਗਤ ਬਨ ਆਈ।
ਹਉ ਹਰ ਬਿਨ ਖਿਨ ਪਲ ਰਹਿ ਨ ਸਕੋ।
ਹਉ ਹਰ ਬਿਨ ਖਿਨ ਪਲ ਰਹਿ ਨ ਸਕੋ।
ਜੈਸੇ ਜਲ ਬਿਨ ਮੀਨ ਮਰ ਜਾਈ।
ਜੈਸੇ ਜਲ ਬਿਨ ਮੀਨ ਮਰ ਜਾਈ।
ਰਹਾਉ।
ਰਹਾਉ।
ਕਬ ਕੋ ਮੇਲੈ ਪੰਚ ਸਤ ਗਾਇਨ।
ਕਬ ਕੋ ਮੇਲੈ ਪੰਚ ਸਤ ਗਾਇਨ।
ਕਬ ਕੋ ਰਾਗ ਧੁਨ ਉਠਾਵੈ।
ਕਬ ਕੋ ਰਾਗ ਧੁਨ ਉਠਾਵੈ।
ਮੇਲਤ ਚੁਣਤ ਖਿਨ ਪਲ ਚਸਾ ਲਾਗੈ।
ਮੇਲਤ ਚੁਣਤ ਖਿਨ ਪਲ ਚਸਾ ਲਾਗੈ।
ਤਬ ਲਗ ਮੇਰਾ ਮਨ RAM ਗੁਣ ਗਾਵੈ।
ਤਬ ਲਗ ਮੇਰਾ ਮਨ ਰਾਮ ਗੁਣ ਗਾਵੈ।
ਕਬ ਕੋ ਨਾਚੈ ਪਾਵ ਪਸਾਰੈ।
ਕਬ ਕੋ ਨਾਚੈ ਪਾਵ ਪਸਾਰੈ।
ਕਬ ਕੋ ਹਾਥ ਪਸਾਰੈ।
ਕਬ ਕੋ ਹਾਥ ਪਸਾਰੈ।
ਹਾਥ ਪਾਵ ਪਸਾਰਤ ਬਿਲਮ ਤਿਲ ਲਾਗੈ।
ਹਾਥ ਪਾਵ ਪਸਾਰਤ ਬਿਲਮ ਤਿਲ ਲਾਗੈ।
ਤਬ ਲਗ ਮੇਰਾ ਮਨ RAM ਸਮਾਰੈ।
ਤਬ ਲਗ ਮੇਰਾ ਮਨ ਰਾਮ ਸਮਾਰੈ।
ਕਬ ਕੋ ਲੋਗਨ ਕਉ ਪਤਿਆਵੈ।
ਕਬ ਕੋ ਲੋਗਨ ਕੋ ਪਤਿਆਵੈ।
ਪਤੀਣੈ ਨਾ ਪਤ ਹੋਏ।
ਲੋਕ ਪਤੀਣੈ ਨਾ ਪਤ ਹੋਏ।
ਜਨ ਨਾਨਕ ਹਰ ਹਿਰਦੈ ਸਦ ਧਿਆਵਹੁ।
ਜਨ ਨਾਨਕ ਹਰ ਹਿਰਦੈ ਸਦ ਧਿਆਵੋ।
ਤਾ ਜੈ ਜੈ ਕਰੇ ਸਭ ਕੋਏ।
ਤਾ ਜੈ ਜੈ ਕਰੇ ਸਭ ਕੋਏ।
ਆਸਾ ਮਹੱਲਾ ਚੌਥਾ।
ਆਸਾ ਮਹੱਲਾ ਚੌਥਾ।
ਸਤ ਸੰਗਤ ਮਿਲੀਐ ਹਰ ਸਾਧੂ।
ਸਤ ਸੰਗਤ ਮਿਲਿਐ ਹਰ ਸਾਧੂ।
ਮਿਲ ਸੰਗਤ ਹਰ ਗੁਣ ਗਾਏ।
ਮਿਲ ਸੰਗਤ ਹਰ ਗੁਣ ਗਾਏ।
ਗਿਆਨ ਰਤਨ ਬਲਿਆ ਘਟ ਚਾਨਣ।
ਗਿਆਨ ਰਤਨ ਬਲਿਆ ਘਟ ਚਾਨਣ।
ਅਗਿਆਨ ਅੰਧੇਰਾ ਜਾਏ।
ਅਗਿਆਨ ਅੰਧੇਰਾ ਜਾਏ।
ਹਰ ਜਨ ਨਾਚੋ ਹਰ ਹਰ ਧਿਆਏ।
ਹਰ ਜਨ ਨਾਚੋ ਹਰ ਹਰ ਧਿਆਏ।
ਐਸੇ ਸੰਤ ਮਿਲੇ ਮੇਰੇ ਭਾਈ।
ਐਸੇ ਸੰਤ ਮਿਲੇ ਮੇਰੇ ਭਾਈ।
ਹਮ ਜਨ ਕੇ ਧੋਵਹਿ ਪਾਏ।
ਹਮ ਜਨ ਕੇ ਧੋਵੈ ਪਾਏ।
ਰਹਾਉ।
ਰਹਾਉ।
ਹਰ ਹਰ ਨਾਮ ਜਪੋ ਮਨ ਮੇਰੇ।
ਹਰ ਹਰ ਨਾਮ ਜਪੋ ਮਨ ਮੇਰੇ।
ਅਨਦਿਨ ਹਰ ਲਿਵ ਲਾਏ।
ਅਨਦਿਨ ਹਰ ਲਿਵ ਲਾਏ।
ਜੋ ਇਛਹੁ ਸੋਈ ਫਲ ਪਾਵਹੁ।
ਜੋ ਇਛੋ ਸੋਈ ਫਲ ਪਾਵੋ।
ਜੋ ਇਛਹੁ ਸੋਈ ਫਲ ਪਾਵਹੁ।
ਜੋ ਇਛੋ ਸੋਈ ਫਲ ਪਾਵੋ।
ਫਿਰ ਭੂਖ ਨ ਲਾਗੈ ਆਏ।
ਫਿਰ ਭੂਖ ਨ ਲਾਗੈ ਆਏ।
ਆਪੇ ਹਰਿ ਅਪਰੰਪਰ ਕਰਤਾ।
ਆਪੇ ਹਰ ਅਪਰੰਪਰ ਕਰਤਾ।
ਹਰਿ ਆਪੇ ਬੋਲ ਬੁਲਾਏ।
ਹਰ ਆਪੇ ਬੋਲ ਬੁਲਾਏ।
ਸੇਈ ਸੰਤ ਭਲੇ ਤੁਧ ਭਾਵਹਿ।
ਸੇਈ ਸੰਤ ਭਲੇ ਤੁਧ ਭਾਵੇ।
ਜਿਨ ਕੀ ਪਤ ਪਾਵਹਿ ਥਾਏ।
ਜਿਨ ਕੀ ਪਤ ਪਾਵੈ ਥਾਏ।
ਨਾਨਕ ਆਖ ਨ ਰਾਜੈ ਹਰ ਗੁਣ।
ਨਾਨਕ ਆਖ ਨ ਰਾਜੈ ਹਰ ਗੁਣ।
ਜਿਉ ਆਖੈ ਤਿਉ ਸੁਖ ਪਾਏ।
ਜਿਉ ਆਖੈ ਤਿਉ ਸੁਖ ਪਾਏ।
ਭਗਤ ਭੰਡਾਰ ਦੀਏ ਹਰ ਆਪਣੇ।
ਭਗਤ ਭੰਡਾਰ ਦੀਏ ਹਰ ਆਪਣੇ।
ਗੁਣ ਗਾਹਕ ਵਣਜ ਲੈ ਜਾਏ।
ਗੁਣ ਗਾਹਕ ਵਣਜ ਲੈ ਜਾਏ।
ਨਾਨਕ ਆਖ ਨ ਰਾਜੈ ਹਰ ਗੁਣ।
ਨਾਨਕ ਆਖ ਨ ਰਾਜੈ ਹਰ ਗੁਣ।
ਜਿਉ ਆਖੈ ਤਿਉ ਸੁਖ ਪਾਏ।
ਜਿਉ ਆਖੈ ਤਿਉ ਸੁਖ ਪਾਏ।
ਭਗਤ ਭੰਡਾਰ ਦੀਏ ਹਰ ਆਪਣੇ।
ਭਗਤ ਭੰਡਾਰ ਦੀਏ ਹਰ ਆਪਣੇ।
ਗੁਣ ਗਾਹਕ ਵਣਜ ਲੈ ਜਾਏ।
ਗੁਣ ਗਾਹਕ ਵਣਜ ਲੈ ਜਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।